2024 ਦੀਆਂ ਲੋਕ ਸਭਾ ਚੋਣਾਂ ਲਈ ਵੱਖ-ਵੱਖ ਸਿਆਸੀ ਪਾਰਟੀਆਂ ਨੇ ਕਮਰ ਕੱਸ ਲਈ ਹੈ ਤੇ ਇਸੇ ਘੜੀ ਵਿੱਚ ਰੈਲੀਆਂ ਕੀਤੀਆਂ ਜਾ ਰਹੀਆਂ ਨੇ ਬਠਿੰਡਾ ਦੇ ਮੋੜ ਮੰਡੀ ਵਿੱਚ ਵਾਜਨ ਸਮਾਜ ਪਾਰਟੀ ਵੱਲੋਂ ਰੈਲੀ ਕੀਤੀ ਗਈ ਜਿਸ ਵਿੱਚ ਮਾਹੌਲ ਉਸ ਵੇਲੇ ਤਣਾਪੂਰਨ ਹੋ ਗਿਆ ਜਦੋਂ ਸਟੇਜ ਤੇ ਚੜ ਕੇ ਇੱਕ ਵਿਅਕਤੀ ਨੇ ਭਗਵਾਨ ਸ਼੍ਰੀ ਕ੍ਰਿਸ਼ਨ ਦੇ ਖਿਲਾਫ ਅਪਸ਼ਬਦ ਬੋਲ ਦਿੱਤੇ ਜਿਸ ਤੋਂ ਬਾਅਦ ਮਾਹੌਲ ਗਰਮਾ ਗਿਆ ਤੇ Hindu ਧਰਮ ਦੇ ਵਿੱਚ ਇਸ ਨੂੰ ਲੈ ਕੇ ਰੋਸ ਫੈਲ ਗਿਆ ਤੇ Hindu ਜਥੇਬੰਦੀਆਂ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਰੈਲੀ ਨੂੰ ਬੰਦ ਕਰਵਾ ਦਿੱਤਾ ਗਿਆ ਤੇ ਮਾਮਲਾ ਇਹ ਸੀ ਵੀ ਅੱਜ ਮੋਰ ਮੰਡੀ ਦੇ ਵਿੱਚ ਬੌਜੇ ਸਮਾਜ ਪਾਰਟੀ ਵੱਲੋਂ ਇੱਕ ਪੋਲੀਟਿਕਲ ਸਟੇਜ ਲਾਈ ਗਈ ਸੀ ਇਹ ਜਿਹੜੀ ਪਾਰਟੀ ਨੇ ਲਾਈ ਸੀ ਬੌਜੇ ਸਮਾਜ ਪਾਰਟੀ ਮੈਂ ਪਹਿਲਾਂ ਬੋਲਤਾ ਇਹ ਸਟੇਜਾਂ ਰੋਜ਼ ਹੀ ਇੱਥੇ ਮੰਡੀ ਦੇ ਵਿੱਚ ਲੱਗਦੀਆਂ ਕਿਉਂਕਿ ਇਲੈਕਸ਼ਨ ਦਾ ਮਾਹੌਲ ਆਉਣ ਵਾਲੇ ਇਲੈਕਸ਼ਨ ਲੋਕ ਸਭਾ ਇਲੈਕਸ਼ਨ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਆਪਣੀਆਂ ਰੈਲ ਸਟੇਜਾਂ ਲਾਉਂਦੀਆਂ ਸਾਨੂੰ ਕੋਈ ਇਤਰਾਜ਼ ਨਹੀਂ ਕੋਈ ਪਾਰਟੀ ਸਟੇਜ ਲਾ ਸਕਦੀ ਹੈ ਮੰਡੀ ਸਾਭ ਦੀ ਸਾਂਝੀ ਹੈ ਇੱਥੇ ਵੱਖ-ਵੱਖ ਪਾਰਟੀਆਂ ਪੋਲੀਟਿਕਲ ਵਿਅਕਤੀਆਂ ਦੇ ਖਿਲਾਫ ਬੋਲਣਾ ਪੋਲੀਟਿਕਲ ਰੈਲੀਆਂ ਕਰਨਾ ਜੋ ਮਰਜ਼ੀ ਕਰਨ ਸਾਨੂੰ ਕਿਸੇ ਦਾ ਕੋਈ ਇਤਰਾਜ਼ ਪਾਉ ਇਸ ਰੇਲੀ ਦੇ ਵਿੱਚ ਡਾਕਟਰ ਨੌਰਸ ਵੱਲੋਂ ਭਗਵਾਨ ਸ਼ਿਖਿਸ਼ਣ ਜੀ ਖਿਲਾਫ ਮੰਦੇ ਸ਼ਬਦਾਂ ਦਾ ਪ੍ਰਯੋਗ ਕੀਤਾ ਗਿਆ ਜਿਸ ਨੇ ਮੰਡੀ ਨਿਵਾਸੀਏ ਭਾਰੀ ਰੋਸ ਪਾਇਆ ਗਿਆ ਤੇ ਮੰਡੀ ਨਿਵਾਸੀ ਨੇ ਇਕੱਠੇ ਹੋ ਕੇ ਰੋਸ ਮਜ਼ਾਰਾ ਕੀਤਾ ਅੱਜ ਡੀਐਸਪੀ ਮੌੜ ਅਤੇ ਐਸਐਚ ਮੌੜ ਦੀ ਸੂਝਬਾਨ ਦੇ ਨਾਲ ਉਹ ਬੰਦੇ ਨੂੰ ਫੜ ਕੇ ਮੌੜ ਮੰਡੀ ਦੇ ਦੇਰਾ ਬਬਨਿਕੂ ਰਾਮ ਦੇ ਵਿੱਚ ਮਾਮਲਾ ਸੁਲਝਾ ਦਿੱਤਾ ਗਿਆ ਤੇ ਉਹ ਮਾਫੀ ਮੰਗਾ ਦਿੱਤੀ ਗਿਆ ਸਾਡੇ ਅੱਜ ਦੇ ਪ੍ਰੋਗਰਾਮ ਲੜੀ ਦੇ ਮੁਤਾਬਕ ਭੈਣ ਜੀ ਦੇ ਹੁਕਮਾਂ ਦੇ ਮੁਤਾਬਕ ਗੜੀ ਸਾਹਿਬ ਨੇ ਸਾਡਾ ਜਿਹੜਾ ਪ੍ਰੋਗਰਾਮ ਸੀਰਾ ਦਿੱਤਾ ਸੀਗਾ ਜੀ ਉਸ ਪ੍ਰੋਗਰਾਮ ਬਹੁਤ ਵਧੀਆ ਚੱਲ ਰਿਹਾ ਸੀਗਾ ਬਹੁਤ ਪ੍ਰੋਗਰਾਮ ਸੈੱਟ ਸੀਗਾ ਕਿਸੇ ਸਾਡੇ ਮਤਲਬ ਕਿ ਆਦਮੀ ਵਰਕਰ ਸੀਗਾ ਕੋਈ ਉਹਨੂੰ ਸਟੇਜ ਤੋਂ ਅਸੀਂ ਬੁਲਾਇਆ ਗਿਆ ਸਟੇਜ ਦੇ ਬੋਲਰ ਦੇ ਮੁਤਾਬਕ ਉਹ ਤਾਂ ਮਹਾਜਨ ਧਰਮ استان ਦੇ ਖਿਲਾਫ ਬੋਲ ਪਿਆ ਉਹ ਮੰਡੇ ਲਵ ਜਿਹੜੇ ਬੋਲੇ ਆ ਉਹ ਸਾਡਾ ਬੈਠ ਕੇ ਸਰਦਾਰ ਕਰਦੀਸ਼ ਸਿੰਘ ਸਰੂਰਗੜ੍ਹ ਜੀ ਬਸਪਾ ਮਤਲਬ ਆਏ ਸੀਗੇ ਤੇ ਬਾਕੀ ਮਹਾਜਨ ਭਾਈ ਸਾਰਾ ਸੀਗਾ ਉਹ ਬੈਠ ਕੇ ਡੀਐਸਪੀ ਸਾਹਿਬ ਇਨਸਪੈਕਟਰ ਸਾਹਿਬ ਬੈਠ ਕੇ ਸੀ ਆਪਸ ਵਿੱਚ ਦੀ ਮੇਜ਼ ਟੇਬਲ ਤੇ ਬੈਠ ਕੇ ਸਮਝੌਤਾ ਹੋ ਗਿਆ ਜੀ ਇਸ ਕਰਕੇ ਇਸ ਮਸਲੇ ਦੇ ਵਿੱਚ ਆ ਕੇ ਮੁੱਦਾ ਗਰਮਾ ਗਿਆ ਸੀ ਮੁੱਦਾ ਧਰਮਾਉਣ ਦੇ ਮੁਤਾਬਕ ਫਿਰ ਤੋਂ ਜੀ ਦੁਆਰਾ ਪ੍ਰੇਮ ਭਾਵਨਾ ਵਾਲਾ ਸਹੀ ਢੰਗ ਨਾਲ ਅੱਗੇ ਤੋਂ ਰਹਿਣ ਦੇ ਲਈ ਹਦਾਇਤਾਂ ਹੋਈਆਂ ਕਿਉਂਕਿ ਅਸੀਂ ਇਸ ਤੋਂ ਬਾਅਦ ਬਿਨਾਂ ਕਿਸੇ ਜਾਣ ਪਛਾਨ ਵਾਲੇ ਬੰਦੇ ਤੋਂ ਅਸੀਂ ਆਪ ਦੀ ਸਟੇਜ ਤੇ ਨਹੀਂ ਬੁਲਾਵਾਂਗੇ ਕਿਉਂਕਿ ਪਹਿਲਾਂ ਹੀ ਭੈਣ ਜੀ ਦੇ ਹੁਕਮ ਮੁਤਾਬਕ ਗੜੀ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਪਹਿਲਾਂ ਹੀ ਸੰਵਿਧਾਨ ਦੇ ਮੁਤਾਬਕ ਪਹਿਲਾਂ ਤੋਂ ਹੀ ਅਸੀਂ ਇਹ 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 ਜਿਹੜੇ ਸਟੇਜ ਤੋਂ ਲਫ਼ਜ਼ ਨਹੀਂ ਬੋਲਿਆ ਨਾ ਹੀ ਬੋਲਿਆਗਾ ਤੇ ਨਾ ਹੀ ਬੋਲਾਂਗੇ ਸੋ ਬਸਪਾ ਦਾ ਇਹਦੇ ਵਿੱਚ ਕੋਈ ਕਸੂਰ ਨਹੀਂ ਸਾਡਾ ਬੰਦਾ ਸੀਗਾ ਉਹ ਕੋਈ ਗਲਤ ਲਫ਼ਜ਼ ਬੋਲ ਪਿਆ ਇਸ ਕਰਕੇ ਅਸੀਂ ਵੀ ਇਹਨਾਂ ਮਹਾਜਨ ਭਾਈਚਾਰੇ ਤੋਂ ਚਲੋ ਜੇ ਸਾਡੇ ਬੰਦੇ ਸਾਡੇ ਸਟੇਜ ਤੋਂ ਕੋਈ ਬੋਲ ਪਿਆਤਾ ਸੀ ਮਾਫੀ ਚਾਹੁੰਨੇ ਆ ਜੈ ਭੀਮ ਜੈ ਭਾਰਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ 2024 ਦੀਆਂ ਲੋਕ ਸਭਾ ਚੋਣਾਂ ਲਈ ਵੱਖ-ਵੱਖ ਸਿਆਸੀ ਪਾਰਟੀਆਂ ਨੇ ਕਮਰ ਕੱਸ ਲਈ ਹੈ ਤੇ ਇਸੇ ਖੜੀ ਵਿੱਚ ਰੈਲੀਆਂ ਕੀਤੀਆਂ ਜਾ ਰਹੀਆਂ ਨੇ ਬਠਿੰਡਾ ਦੇ ਮੋੜ ਮੰਡੀ ਵਿੱਚ ਵਾਜਨ ਸਮਾਜ ਪਾਰਟੀ ਵੱਲੋਂ ਰੈਲੀ ਕੀਤੀ ਗਈ ਜਿਸ ਵਿੱਚ ਮਾਹੌਲ ਉਸ ਵੇਲੇ ਤਣਾਪੂਰਣ ਹੋ ਗਿਆ ਜਦੋਂ ਸਟੇਜ ਤੇ ਚੜ ਕੇ ਇੱਕ ਵਿਅਕਤੀ ਨੇ ਭਗਵਾਨ ਸ਼੍ਰੀ ਕ੍ਰਿਸ਼ਨ ਦੇ ਖਿਲਾਫ ਅਪਸ਼ਬਦ ਬੋਲ ਦਿੱਤੇ ਜਿਸ ਤੋਂ ਬਾਅਦ ਮਾਹੌਲ ਗਰਮਾ ਗਿਆ ਤੇ ਹਿੰਦੂ ਧਰਮ ਦੇ ਵਿੱਚ ਇਸ ਨੂੰ ਲੈ ਕੇ ਰੋਸ ਫੈਲ ਗਿਆ ਤੇ ਹਿੰਦੂ ਜਥੇਬੰਦੀਆਂ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਰੈਲੀ ਨੂੰ ਬੰਦ ਕਰਵਾ ਦਿੱਤਾ ਗਿਆ 2024 ਦੀਆਂ ਲੋਕ ਸਭਾ ਚੋਣਾਂ ਲਈ ਵੱਖ-ਵੱਖ ਸਿਆਸੀ ਪਾਰਟੀਆਂ ਨੇ ਕਮਰ ਕੱਸ ਲਈ ਹੈ ਤੇ ਇਸੇ ਕੜੀ ਵਿੱਚ ਰੈਲੀਆਂ ਕੀਤੀਆਂ ਜਾ ਰਹੀਆਂ ਨੇ ਬਟੰਡਾ ਦੇ ਮੋੜ ਮੰਡੀ ਵਿੱਚ ਵੋਜਨ ਸਮਾਜ ਪਾਰਟੀ ਵੱਲੋਂ ਰੈਲੀ ਕੀਤੀ ਗਈ ਜਿਸ ਵਿੱਚ ਮਾਹੌਲ ਉਸ ਵੇਲੇ ਤਣਾਪੂਰਨ ਹੋ ਗਿਆ ਜਦੋਂ ਸਟੇਜ ਤੇ ਚੜ੍ਹ ਕੇ ਇੱਕ ਵਿਅਕਤੀ ਨੇ ਭਗਵਾਨ ਸ਼੍ਰੀ ਕ੍ਰਿਸ਼ਨ ਦੇ ਖਿਲਾਫ ਅਪਸ਼ਬਦ ਬੋਲ ਦਿੱਤੇ ਜਿਸ ਤੋਂ ਬਾਅਦ ਮਾਹੌਲ ਗਰਮਾ ਗਿਆ ਤੇ ਹਿੰਦੂ ਧਰਮ ਦੇ ਵਿੱਚ ਇਸ ਨੂੰ ਲੈ ਕੇ ਰੋਸ ਫੈਲ ਗਿਆ ਤੇ ਹਿੰਦੂ ਜਥੇਬੰਦੀਆਂ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਰੈਲੀ ਨੂੰ ਬੰਦ ਕਰਵਾ ਦਿੱਤਾ ਗਿਆ